ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇਹ ਆ ਸਾਡਾ ਪਹਿਲਾ ਤੇ first vlog. ਐਨੇ ਦੇਖੀ ਡੋਲੇ, ਓ ਯਾਰ ਤੂੰ ਬਾਅਦ ਚ ਵਿਖਾ ਲਈਂ, ਮੈਨੂੰ ਬੋਲ ਲੈਣ ਦੇ। ਇਹ ਸੀ ਸਾਡਾ ਪਹਿਲਾ ਤੇ first vlog ਤੇ ਆ ਪੰਡੋਰੀ ਪਤਾ ਨਹੀਂ ਕੀ ਕਹੀ ਜਾਂਦਾ ਤੇ ਗੋਪੀ ਵੀ ਬਾਹਰ ਹੀ ਖੜਾ ਵਾ। ਭਰਾਵਾ ਵਿੱਚ ਵੜ ਜਾ, ਗਰਮੀ ਤਾਂ ਆਖਰਾਂ ਦੀ ਆ। ਤੇ ਇਹਦੇ ਮਾਰ ਇੱਕ ਕੱਸ ਕੇ। ਤੇ ਇਹ ਸੀ ਆਪਣਾ first vlog. ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਵਲੌਗ ਕਿੱਥੋਂ ਸ਼ੁਰੂ ਕਰੀਦਾ, ਆਪਾਂ ਉਹ ਟੇਕ ਨਹੀਂ ਰੱਖੇ ਕਿਉਂਕਿ ਸਾਡਾ ਸੀ ਪਹਿਲਾ ਤੇ first vlog. ਤੇ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਦੋਂ ਹੀ ਘਰੋਂ ਤੁਰਨਾ ਵਾ ਤੇ ਉਦੋਂ ਤੋਂ ਹੀ ਕੈਮਰਾ ਚਾਲੂ ਕਰ ਦਾਂਗੇ। ਤੇ ਸਾਨੂੰ ਥੋੜ੍ਹੀ ਘੱਟ ਨੌਲੇਜ ਸੀ, ਬਾਕੀ ਤੁਸੀਂ ਪਿਆਰ ਬਖਸ਼ੋਗੇ ਤਾਂ ਫੇਰ ਹੀ ਆ। ਤੇ ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਕੁਝ ਹੋਰ ਵੀ ਵੈਰਾਈਟੀਆਂ। ਆਓ ਵੀ ਲਾਉਂਦੇ ਆ ਰੌਣਕਾਂ।
ਬਹੁਤ ਵਧੀਆ ਆਨੰਦ ਆਉਂਦਾ, ਜ਼ਿੰਦਗੀ ਦਾ ਆਨੰਦ ਮੈਂ ਕਹਿੰਦਾ ਮੋਟਰ ਤੇ ਆ।
ਲੈ ਵੀ ਕਾਲੇ ਨੇ ਕੱਢ ਲਈ ਕੂਲਿਪ ਤੇ ਹੁਣ ਬਣੂਗੀ ਕਲਿੱਪ। ਦਮਨ ਆ ਗਿਆ ਸਾਲਾ ਬਾਹਰ ਤੇ ਦਮਨ, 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 ਦਮਨ ਨੂੰ ਨਾ ਲਵਾ ਦਿਓ। ਓਏ ਇੱਧਰ ਨਾ ਕਰ, ਇੱਧਰ ਬਾਬੇ ਆ, ਐਵੇਂ ਹੁੱਜਾਂ ਖਾਓਗੇ। ਪੰਡੋਰੀ ਤੂੰ ਵੀ ਨਾ ਹੱਥ ਲਾ, ਪੰਡੋਰੀ ਸੁੱਟ ਦੀਂ ਜੇ ਤੇਰੇ ਹੱਥ ਆਈ ਤੇ। ਲੈ ਵੀ ਕਾਲੇ ਨੇ ਕੱਢਿਆ ਇੱਕ ਰਸਾਣਾ ਤੇ ਰਸਾਣਾ ਆ ਗਿਆ ਗੁਰਦੇਵ ਵੱਲ। ਇਹ ਆ ਚੱਕ ਫਿਰ ਪੰਡੋਰੀ ਨੇ ਮਾਰੀ ਬਾਹਰ। ਲੈ ਵੀ ਗੁਰਦੇਵ ਆ ਗਿਆ ਬਾਹਰ, ਗੁਰਦੇਵ ਲਾ ਕੇ ਛੱਡੂ ਕੁਲਪ ਹੈ। ਤੇ ਆ ਕਾਸ਼ ਵੇ ਵੇਂਹਦਾ, ਕਾਸ਼ ਦਾ ਕੱਛਾ ਹੀ ਨਹੀਂ ਸੈੱਟ ਹੋਣ ਡਿਆ, ਹੋਰ ਨਹੀਂ ਕੁਛ ਤੇ। ਲੈ ਵੀ ਅੱਜ ਪੱਕਾ ਕਿਸੇ ਨਾ ਕਿਸੇ ਦੀ ਟੁੱਟੂ ਪਸਲੀ ਹੱਡੀ। ਤੇ ਆਓ ਫਿਰ ਵਿਖਾਉਂਦੇ ਆ ਤੁਹਾਨੂੰ ਮਾਂ
ਲਓ ਵੀ ਮਿੱਤਰੋ, ਜਸ਼ਨ ਨਾਮ ਹੈ ਇਸ ਮੁੰਡੇ ਦਾ, ਵੱਡੇ ਵੱਡੇ ਕੱਪ ਜਿੱਤਿਆ ਤੇ ਕੰਵਲ ਹੈ, ਗੁਰਦੇਵ ਹੈ ਤੇ ਕਾਸ਼ ਹੈ ਮੇਰੇ ਵੀਰੋ। ਇੱਕ ਪਾਸੇ ਗੋਪੀ ਖਾਲਸਾ ਹੈ, ਬਹੁਤ ਵੱਡੇ ਵੱਡੇ ਨਾਮ ਹੈ ਦੋ ਪਾਸੇ ਸਾਈਡਾਂ ਤੇ। ਇਹ ਆ ਜਿਮ ਵਾਲਾ ਮੁੰਡਾ, ਕਹਿੰਦੇ ਸਰੀਰ ਦਾ ਕੀ ਫਾਇਦਾ ਜਦੋਂ ਜ਼ਮੀਰ ਨਾ ਹੋਵੇ। ਸੋ ਇਹ ਚੱਲਿਆ ਗੋਪੀ, ਗੋਪੀ। ਕੀ ਹੋਇਆ ਜੀ? ਉਹ ਜੀ ਗੁਰਦੇਵ ਸਿੱਧੂ ਗੋਪੀ ਹੈ ਜਿਹੜਾ ਖਾਲਸਾ ਹੈ, ਗੋਪੀ ਖਿਡਾਰੀ ਦਾ ਨਾਮ ਹੈ ਤੇ ਕਲਗੀਧਰ ਦਾ ਪੁੱਤਰ ਹੈ।
ਭਾਜੀ, ਬੰਦਾ ਚੇਂਜ ਤੁਸੀਂ ਪਹਿਲੋਂ ਵੀ।
ਤੇ ਕਹਿੰਦੇ ਵੀ ਰੇਡ ਅਜੇ ਤੱਕ ਇੱਕ ਵੀ ਨਹੀਂ ਖੜੀ, ਹੁਣ ਪਤਾ ਲੱਗੂਗਾ। ਕਹਿੰਦੇ ਭਾਜੀ ਮੋੜਨ ਆਇਆ ਮੇਰੇ ਵੀਰੋ। ਕਹਿੰਦੇ ਅੱਗੇ ਆਪਣਾ ਦਮਨ ਸਿੱਧੂ ਨੇ ਕਹਿੰਦੇ ਬੜਾ ਸੋਹਣਾ ਜੱਫਾ ਲਾਇਆ 2.5 ਕਰੋੜ ਰੁਪਈਏ ਦਾ। ਸੋ ਕਹਿੰਦੇ ਹੁਣ ਦੇਖਦੇ ਚੌਂ ਭਰਾਵਾਂ ਦੀ ਘੁੰਮਦੀ ਹੋਈ ਚੈਨ। ਕਾਲਿਆ ਤੂੰ ਨਾ ਹੀ ਅੱਗੇ ਆਵੀਂ ਕਿਉਂਕਿ ਤੇਰੀ ਕੂਲਪ ਨਿਕਲ ਜਾਣੀ ਬਾਹਰ। ਸੋ ਕਹਿੰਦੇ ਮਾਂ ਬੋਲੀ, ਸੋ ਖੇਡ ਮਾਂ ਬੋਲੀ ਹੈ ਸਾਡੀ। ਸੋ ਕਹਿੰਦੇ ਓ ਕਿਆ ਬਾਤ ਹੈ, ਓ ਕਿਆ ਬਾਤ, ਬਹੁਤ ਸੋਹਣਾ ਜੱਫਾ।
ਵੈਸੇ ਮੈਨੂੰ ਕਬੱਡੀ ਦੇ ਜੱਫਿਆਂ ਨਾਲੋਂ ਨਾ ਆਹ ਦਮਨ ਦਾ ਡਾਂਸ
ਕਹਿੰਦੇ ਬਹੁਤ ਸੋਹਣਾ, ਬੱਲੇ ਜਸ਼ਨ ਦਿਆ, ਬਹੁਤ ਸੋਹਣਾ।
ਡਾਂਸ ਬਹੁਤ ਵਧੀਆ ਲੱਗਣ ਡਿਆ।
ਘੈਂਟ ਓਏ, ਬਹੁਤ ਘੈਂਟ, ਬਹੁਤ ਘੈਂਟ, ਬਹੁਤ ਸੋਹਣਾ ਜੱਫਾ। ਤੇ ਟਾਈਮ ਕਹਿੰਦੇ 1, 2, 3, 4, 5, 6, 7, 8, 9, 10। ਹੋ ਗਿਆ ਜੀ, ਹੋ ਗਿਆ, ਬਾਹਰ ਕੱਢਤਾ ਜੀ। ਕਿਆ ਬਾਤ ਆ ਜੀ, ਬਹੁਤ ਸੋਹਣਾ ਜੱਫਾ। ਬਾਈ ਆਸ਼ੀਰਵਾਦ ਦੇ ਦੀਂ ਆਪਣੇ ਗੋਪੀ ਸਿੰਘ ਚੇਲਿਆਂ ਨੂੰ, ਫਿਰ ਵੀ ਆਪਣੇ ਸੱਜਣ ਮਿੱਤਰ ਹੈ। ਕਿਆ ਬਾਤ ਹੈ, ਉਸਤਾਦਾਂ ਦਾ ਮਾਣ ਕਰਦਾ ਹੋਇਆ, ਕਿਆ ਬਾਤ ਹੈ, ਬਹੁਤ ਸੋਹਣਾ ਮੁੰਡਿਆ ਖਿਡਾਰੀ। ਇਹ ਵੀ ਕੰਵਲ ਹੈ, ਕਲਗੀਧਰ ਦਸ਼ਮੇਸ਼ ਦਾ ਪੁੱਤਰ ਹੈ, ਸਿਰ ਤੇ ਦਸਤਾਰ ਸਜਾਈ ਹੁੰਦੀ ਹੈ। ਬਹੁਤ ਸੋਹਣਾ ਮੁੰਡਾ, ਕਹਿੰਦੇ ਕੇਸਾਂ ਦੇ ਵਿੱਚ ਕਬੱਡੀ ਪਾਊਗਾ, ਕੜਾ ਕਛਹਿਰਾ ਤੇ ਕਿਰਪਾਨ ਪੰਜ ਕਕਾਰਾਂ ਦੇ ਨਾਲ ਕਬੱਡੀ ਪਾਉਂਦਾ ਹੋਇਆ ਮੇਰੇ ਵੀਰੋ। ਤੇ ਸਰੀਰ ਬਹੁਤ ਚਿੱਟਾ ਤੇ ਚਿੱਟਾ ਨਹੀਂ ਲਾਉਂਦਾ ਮੁੰਡਾ। ਸੇ ਕਹਿੰਦੇ ਹਰਮਨ ਦੇ ਨਾਲ ਟੱਚ ਹੋਇਆ ਤੇ ਪਤਾ ਲੱਗ ਜੂਗਾ। ਕਿਆ ਬਾਤ ਆ, ਕਹਿੰਦੇ ਬਹੁਤ ਕਿਆ ਬਾਤਾਂ, ਕਿਆ ਬਾਤਾਂ। ਬਸ, ਬਸ, ਛੱਡ ਦੇ, ਛੱਡ ਦੇ।
ਛੱਡ ਦੇ, ਛੱਡ ਦੇ, ਟਾਈਮ।
ਛੱਡ ਦੇ ਬਾਈ, ਟਾਈਮ ਹੋ ਗਿਆ ਹਰਮਨ। ਓਕੇ, ਮਾਰ ਥਾਪੀ ਬਈ, ਥਾਪੀ ਮਾਰ ਸਿੰਘਾ, ਕਿਆ ਬਾਤ ਹੈ। ਇਹ ਵੀ ਆਸ਼ੀਰਵਾਦ ਲੈਂਦਾ ਹੋਇਆ ਹੈ, ਹਰਮਨ ਸਿੰਘ ਡਾਕਟਰ ਹੈ ਤੇ ਕਹਿੰਦੇ ਅੱਜ ਪਤਾ ਲੱਗੂ ਮੈਡੀਕਲ 'ਚ ਦਵਾਈਆਂ ਵੇਚਣੀਆਂ ਕਿ ਆਪ ਹੀ ਖਾਣੀਆਂ। ਸੋ ਕਹਿੰਦੇ ਵਧਦਾ ਹੋਇਆ ਮਾਂ ਖੇਡ ਕਬੱਡੀ ਨੂੰ ਪਿਆਰ ਕਰਦਾ ਹੋਇਆ ਕਲਗੀਧਰ ਦਾ ਸੁਪੁੱਤਰ ਹੈ, ਸਿੱਖੀ ਸਰੂਪ ਦੇ ਵਿੱਚ ਹੈ ਤੇ ਕਹਿੰਦੇ ਕਵਲ ਦੇ ਨਾਲ ਮੱਥਾ ਲਾਉਂਦਾ ਹੋਇਆ। ਓ ਕਿਆ ਬਾਤ ਹੈ, ਓ ਕਿਆ ਬਾਤ ਹੈ। ਨਹੀਂ, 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 ਨਹੀਂ। ਤੇ ਰੇਡ ਹਰਮਨ ਦੇ ਡਾਕਟਰ ਦੇ ਹਿੱਸੇ ਆ ਬਾਈ। ਨਹੀਂ, ਨਹੀਂ, ਬਾਹਰ ਚੱਲ ਚੱਲਿਆ ਸੀ ਪਰ ਕਵਲ ਜੀ ਗਿਆ ਨਹੀਂ ਆ। ਬਹੁਤ ਸੋਹਣਾ ਮੁੰਡਾ, ਕਿਆ ਬਾਤ ਹੈ ਡਾਕਟਰ। ਸੁਖਚੈਨ ਸਿੰਘ ਦਾ ਪੁੱਤਰ ਹੈ ਇੱਕ ਪਾਸੇ ਤੇ ਇੱਕ ਪਾਸੇ ਚੈਨ ਤਿੰਨਾਂ ਭਰਾਵਾਂ ਦੀ ਘੁੰਮਦੀ ਹੋਈ। ਤੇ ਕਹਿੰਦੇ ਕਾਸ਼ ਹੈ ਮੇਰੇ ਵੀਰੋ ਤੇ ਜਸ਼ਨ ਹੈ ਇੱਕ ਪਾਸੇ, ਗੋਪੀ ਤੇ ਗੁਰਦੇਵ ਹੈ ਮੇਰੇ ਵੀਰੋ, ਦੋਵੇਂ ਜਿੰਮ ਦੇ ਬੜੇ ਸ਼ੌਕੀਨ ਹੈ। ਤੇ ਜਸ਼ਨ ਕਹਿੰਦੇ ਕਾਹਦਾ ਸ਼ੌਕੀਨ ਤੁਹਾਨੂੰ ਪਤਾ ਹੀ ਆ, ਜ਼ਿਆਦਾ ਕੁੜੀਆਂ ਚਿੜੀਆਂ ਨਾਲ ਗੱਲ ਹੀ ਕਰਦਾ। ਸੋ ਕਹਿੰਦੇ ਅੱਜ ਪਤਾ ਲੱਗੂ ਖਿਡਾਰੀਆਂ ਦਾ। ਤੇ ਬਾਈ ਟਾਈਮ ਬਹੁਤ ਹੁੰਦਾ ਜਾਂਦਾ, ਜਸ਼ਨ ਸਿਆਂ ਤੂੰ ਇੱਥੇ ਹੀ ਬਤੀਤ ਕਰ ਦੇਣਾ। ਹੁਣ ਨਾ ਛੁੱਟਦਾ ਬਈ। ਕਹਿੰਦੇ ਗੁਰਦੇਵ ਸਿੰਘ ਨੇ, ਓਏ ਇੰਨਾ ਨਾ ਨੱਪ ਬਾਈ, ਧਿਆਨ ਨਾਲ। ਉਹ ਵੀ ਜਸ਼ਨ ਸਰਦਾਰ ਸੁਖਚੈਨ ਸਿੰਘ ਦਾ ਸੁਪੁੱਤਰ ਫੇਰ ਇੱਕ ਵਾਰੀ ਖੇਡ ਮਾਂ ਕਬੱਡੀ ਦੇ ਵਿੱਚ ਮੈਦਾਨ ਦੇ ਵਿੱਚ ਪੈਲਾਂ ਪਾਉਂਦਾ ਹੋਇਆ ਮੇਰੇ ਵੀਰੋ। ਤੇ ਕਹਿੰਦੇ ਕਿਆ ਬਾਤ ਹੈ, ਕਿਆ ਬਾਤ ਹੈ, ਅੱਜ ਪਤਾ ਲੱਗੂ ਵੈਲੀਆਂ ਦੇ ਜ਼ੋਰ ਦਾ। ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤ ਹੈ, ਕਿਆ ਬਾਤਾਂ, ਕਿਆ ਬਾਤ ਹੈ ਬਈ। ਜਸ਼ਨ ਸਿਆਂ ਕਰੀਂ ਥਾਪੀ ਮਾਰ ਕੇ, ਉਹ ਤਾੜਾਂ ਲਾ ਲਓ ਨੇ, ਸਵਾਦ ਆਉਂਦਾ ਤੇ ਪਿੰਡ ਪੰਡੋਰੀ ਸਿੱਧਵਾਂ ਦਾ ਟੌਪ ਦਾ ਖਿਡਾਰੀ ਆ। ਤੇ ਕਹਿੰਦੇ ਦਮਨ ਨੇ ਛੇੜ ਲਿਆ ਫੇਰ ਭਰਿੰਡ ਨੂੰ, ਭਰਿੰਡ ਨੂੰ, ਭਰਿੰਡ ਨੂੰ ਛੇੜ ਲਿਆ। ਦਮਨ ਸਿਆਂ, ਇੱਕ ਵਾਰੀ ਲੱਗ ਪਤਾ ਜਾਵੇ ਵੀ ਅੱਜ ਛੇੜਿਆ ਤੇ ਉਹ ਕਿਆ ਬਾਤ ਹੈ, ਛਡਾ ਸੋਹਣਿਆ ਗੁੱਟ ਓਏ, ਕਿਆ ਬਾਤ ਹੈ, ਕਿਆ ਬਾਤ ਹੈ। ਕਹਿੰਦੇ ਸਿੱਧੂ ਦਾ ਮੁੰਡਾ ਹੈ, ਸਰਦਾਰ ਸਾਬੀ ਦਾ ਮੁੰਡਾ ਹੈ। ਕਹਿੰਦੇ ਅੱਜ ਗੁੱਟ ਤੋਂ ਪਤਾ ਲੱਗੂ, ਜੇ ਤਾਂ ਗੁੱਟ ਛਡਾ ਲਿਆ ਤਾਂ ਟਾਈਮ 10 ਗਿਣਤੀ ਕਰੂੰਗਾ, ਜੇ ਛਡਾ ਲਿਆ ਤੇ ਠੀਕ ਆ। 1, 2, 3, 4, 5, 6, 7, 8, 9, 10। ਲੈ ਵੀ ਟਾਈਮ ਪੂਰਾ ਹੋ ਗਿਆ ਗੁਰਪ੍ਰੀਤ ਸਿਆਂ।
ਤੇ ਲਓ ਜੀ, ਕਬੱਡੀ ਹੋ ਗਈ ਆਪਣੀ ਖਤਮ ਤੇ ਹੁਣ ਫੇਰ ਆਪਾਂ ਆ ਗਏ ਚੁਬੱਚੇ ਦੇ ਵਿੱਚ। ਤੇ ਆਓ ਫਿਰ ਚੱਲੀਏ ਘਰ, ਟਾਈਮ ਬਹੁਤ ਹੋ ਗਿਆ।
ਹੁਣ ਚੱਲੇ ਆਪਾਂ। ਮੇਰੀ ਗੱਲ ਸੁਣੋ ਵੀ ਬੰਬੀ ਜਿਹੜੀ ਰਾਣੇ ਪਾਣੀ ਪਾਤਾ ਵਾ, ਹੁਣ ਅਸੀਂ ਛੇਤੀ ਛੇਤੀ ਨਿਕਲੀ ਜਾਣਾ ਵਾ, ਡੰਡਾ ਫਿਰਦਾ। ਕਿਹੜਾ ਕਾਲਾ ਆ?
ਲਓ ਜੀ, ਅਸੀਂ ਚੁਬੱਚੇ 'ਚ ਹੁਣ ਆ ਗਏ ਆਂ ਬਾਹਰ, ਕਿਉਂਕਿ ਠੰਡ ਬੜੀ ਲੱਗਣ ਲੱਗ ਪਈ ਸੀ ਤੇ ਟਾਈਮ ਵੀ ਕਾਫੀ ਜ਼ਿਆਦਾ ਹੋ ਗਿਆ। ਤੇ ਹੁਣ ਅਸੀਂ ਗੱਪਾਂ ਸ਼ੱਪਾਂ ਮਾਰੀ ਜਾਂਦੇ ਆਂ ਤੇ ਇੱਥੇ ਜਾਤੀਵਾਦੀ ਵੀ ਛਿੜੀ ਜਾਂਦੀ ਨਾਲੇ ਯਾਰਾਂ ਦੋਸਤਾਂ 'ਚ। ਤੇ ਆਪਾਂ ਹੁਣ ਚੱਲੀਏ ਘਰ ਨੂੰ, ਕਿਉਂਕਿ ਘਰੋਂ ਆ ਗਏ ਨੇ ਫੋਨ। ਤੇ ਆਓ ਫਿਰ ਚੱਲੀਏ।
ਮਰਾਸੀ ਆ।
ਮਰਾਸੀ ਮੇਰੇ ਉਸਤਾਦ ਹੁੰਦੇ ਯਾਰ, ਆਪਾਂ ਮਰਾਸੀ।
ਮਰਾਸੀ ਘੱਟ ਨਹੀਂ ਕਿਸੇ ਤੋਂ।
ਜਾਤੀਵਾਦੀ ਛਿੜ ਗਈ।
ਫਿਰ ਤੂੰ ਜਿਹੜਾ ਨਹੀਂ ਇੱਕ ਮਿੰਟ, ਇਹਨੂੰ ਪੁੱਛ, ਬੀਬੀ ਨੇ ਨਹੀਂ ਲਿਖਾ ਕੇ ਦਿੱਤਾ?
ਸਾਡੇ ਵਲੌਗ ਦੇ ਵਿੱਚ ਜਾਤੀਵਾਦੀ
ਇਹਨੂੰ ਜਾ ਕੇ ਪੁੱਛ ਲੈ, ਪੁੱਛ।
ਕੀ? ਆਹੋ, ਪੁੱਛ ਇਹਨੂੰ।
ਤੇਰਾ ਗੁਣਾ ਰਾਹ ਵਾ। ਆ ਹੋ ਗਿਆ।
ਅੱਛਾ,
ਕਾਲੀ ਨੂੰ ਤੂੰ ਕਹਿੰਦਾ ਗੋਲਡੀ ਦਾ ਮੁੰਡਾ, ਤੂੰ ਕਿਹਦਾ ਵਾ? ਓਏ, ਓਏ।
ਚੱਲ ਮੁੱਕਰੀ ਨਾ ਸੱਚ ਤੋਂ। ਨਹੀਂ ਜਾਂਦਾ ਨਾਲ ਖਾ ਵੀਰ ਮੇਰੇ ਨੇ।
ਪਤਾ ਕੀ ਯਾਰ, ਆਪਣਾ ਫਸਟ ਵਲੌਗ ਆ ਤੇ ਗਾਲਾਂ ਕੱਢਦੇ ਆਪਾਂ ਚੰਗੇ ਨਹੀਂ ਲੱਗਦੇ।
ਓਏ ਜੇ ਬਣਾਉਣਾ
ਜਿਹੜਾ ਕਹਿਣ
ਪਤਾ ਨਹੀਂ ਆਪਣਾ ਚੱਲਣਾ ਕਿ ਨਹੀਂ ਚੱਲਣਾ। ਕਿ ਨਹੀਂ।
ਫਿਰ ਮੇਰੀ
ਚਬਲਾ ਚਬਲ।
ਪੰਜ ਨਾਰੀਅਲ ਭੰਨ ਤੇ ਹੀ ਲਿਆ ਕੇ।
ਕਿਹਦੇ ਆ? ਜਿਹੜੇ ਸੂਏ ਨੇ ਕੱਢੇ, ਜਿਹੜੇ ਬੋੜ ਨਹਿਰ ਚੋਂ ਕੱਢੇ।
ਤੇ ਰਹਿਣ ਸਹਿਣ ਇਹਨਾਂ ਦਾ ਹੋਰ, ਫਿਰ ਉਦਾਂ ਹੁਣ ਮਾਂ ਪਿਓ ਦੀ ਗਾਲ ਕੱਢਿਆ ਕਰੋ ਕਿਸੇ ਨੂੰ।
ਓਏ ਰਹਿਣ ਸਹਿਣ ਨਾ ਦੱਸ ਓਏ, ਤੂੰ ਆਪਣਾ ਕੰਮ ਕਰ। ਠੀਕ ਹੈ ਨਾ?
ਓਏ ਮੇਰੀ ਗੱਲ ਸੁਣੋ।
ਅੱਗੇ ਆ ਸਾਡੇ ਗੁਰਦੇਵ ਅੱਗੇ ਸਾਡੇ ਗੁਰਦੇਵ ਭਾਜੀ ਆਂਦੇ ਵੀ ਨਸ਼ਾ ਛਡਾਉਣਾ ਤੇ ਮੈਂ ਬੋਲਿਆ ਬੋਲਿਆ ਨਾ।
ਰਾਮ ਰਹੀਮ ਜੀ। ਇਹਨੂੰ ਬਿੱਜੂ ਨੂੰ ਕੋਈ ਪੁੱਛੋ ਯਾਰ, ਆਹ ਵਲੌਗ ਨਾ ਯਾਰ ਕਰੋ। ਆਹ ਵਲੌਗ ਚਾਹੀਦਾ, ਆਹ ਤੇ ਵਲੌਗ ਬੰਦ ਵਾਲਾ।
ਜੇ ਹੁੰਦਾ ਤਗੜਾ ਮਾਰਦਾ ਉਹਦੇ।
ਓ ਭਰਾ, ਮਜ਼ਾਕ ਕੀਤਾ, ਮਜ਼ਾਕ ਕੀਤਾ।
ਮੈਂ ਨਹੀਂ ਕਰਦਾ।
ਓ ਭਰਾ, ਮਜ਼ਾਕ ਕੀਤਾ।
ਲਓ ਜੀ, ਬਹੁਤ ਹੋ ਗਿਆ ਇੱਥੇ ਗੱਪਾਂ ਸ਼ੱਪਾਂ ਤੇ ਹੁਣ ਆਪਾਂ ਚੱਲੀਏ। ਕਰੋ ਪੱਗਾਂ ਤੈਅ ਤੇ ਕੱਢੋ ਮੋਟਰਸਾਈਕਲ।
ਵੀ ਤਿਆਰੀਆਂ ਕਰੋ।
ਹਾਂਜੀ, ਇਹ ਆਪਣੇ ਪੰਡੋਰੀ ਸਾਹਿਬ ਨਹਾ ਕੇ ਬਾਹਰ ਆਏ ਆ, ਵਾਲ ਖਿੱਲਰੇ ਆ।
ਇਹਨੂੰ ਤੇ ਸੰਦ ਹੀ ਨਾ ਕੋਈ ਫੜਾ ਦੇ। ਓ ਮੂਰਖਾ ਯਾਰ, ਇਹਨੂੰ ਕਿੰਨੇ ਫੜਾਈ ਯਾਰ? ਗੋਪੀ, ਚਪੇੜਾਂ ਮਾਰ ਦੇ, ਚਪੇੜਾਂ ਮਾਰ, ਛੱਡ ਦੇ ਹੋਰ ਯਾਰ। ਇਹਨੂੰ ਕਿੰਨੇ ਫੜਾਈ ਐ? ਲੈ ਇੱਧਰ ਮੈਂ ਰਿਆ। ਓ ਯਾਰ, ਸਾਰਾ ਖੇਹ ਪਾਤਾ, ਨਹਾਉਣ ਦਾ ਕੀ ਫਾਇਦਾ ਫਿਰ ਯਾਰ? ਇਹਨਾਂ ਨੂੰ ਨਾ ਆੜਾ ਕੀ ਹੁਣ ਮੈਂ ਕਵਾਂ ਯਾਰ, ਮੇਰੇ ਕੋਲ ਸਾਲਾ ਕਾਸਟ ਰਿਲੇਟਡ ਨਾ ਬੋਲਣ ਨੂੰ ਜੀ ਨਹੀਂ ਕਰਦਾ। ਚੱਲ ਆਪਨੇ ਵਾਰੀ ਡਾਈ ਨਾ ਤੇ ਮੇਰਾ ਸਿਰ ਉਹਦੇ ਨਾਲ ਭਰ ਗਿਆ ਰੇਤਾਂ ਨਾਲ। ਉਹ ਚੱਲ ਗਾ ਯਾਰ, ਜਾਣ ਦੇ। ਲੈ ਵੀ ਸਾਰੇ ਨਹਾ ਨੂਹ ਚੁੱਕੇ ਆ ਮੋਟਰ ਤੇ, ਤੇ ਸਾਡੇ ਸਰਦਾਰ ਸਾਹਿਬ ਐਦਾਂ ਦੀ ਪਿੱਕ ਉੱਥੇ ਲੱਗੀ ਹੁੰਦੀ ਆ ਦਿੱਲੀ, ਉਹ ਜਿਹੜੇ ਬਾਈ ਦਾ ਸਿਰ ਜਾ ਪਾਟਾ ਸੀ, ਤੂੰ ਵੀ ਪੜਾ ਸਿਰ।
ਲਓ ਜੀ, ਅਸੀਂ ਨਹਾ ਧੋ ਕੇ ਤੇ ਖੇਡ ਕੇ ਕਬੱਡੀ ਤੇ ਫੁੱਲ ਇੰਜੋਏ ਕਰਕੇ ਤੁਰ ਪਏ ਆਂ ਪਿੰਡ ਨੂੰ। ਤੇ ਆਹ ਦੇਖੋ ਪਿੰਡ ਦੀਆਂ ਸੜਕਾਂ ਤੇ ਐਂ ਗੱਡੀਆਂ ਚੱਲਦੀਆਂ ਵਿੱਚ ਮੜਕਾਂ।
ਸਾਡਾ ਗੋਪੀ ਬਾਊਂਸਰ ਡਰੀ ਜਾਂਦਾ ਤੇ ਆਕਾਸ਼ ਇੱਥੇ ਆਉਂਦਾ ਲੀਡ ਤੇ। ਮੈਂ ਤੁਹਾਨੂੰ ਪਤਾ ਕੈਮਰੇ 'ਚ ਘੱਟ ਹੀ ਆਉਂਦਾ ਹੁੰਦਾ। ਇਹ ਪਿੰਡਾਂ ਦੀ ਸ਼ਾਨ ਰੂੜੀਆਂ ਚੈੱਕ ਕਰ ਵੀ, ਕਾਫੀ ਘਣਾ ਜੰਗਲ ਹੈ। ਕਹਿੰਦੇ ਨਹਾਤੇ ਧੋਤੇ ਆਏ।
ਉਹ ਹੀ ਪਾਉਣ ਵਾਲਾ ਗੋਪੀ
ਬੜੇ ਹੱਥ ਦਿੱਤੇ ਆ ਵੀ ਰੋਕ ਲਾ ਵੀ ਅਸੀਂ ਲੰਘਣ ਲੱਗੇ, ਪਰ ਉਹਨੇ ਵੀਰ ਨੇ ਘੱਟ ਹੀ ਮੰਨੀ ਆ। ਉਹ ਨਹਾਤੇ ਆਏ ਆ ਕਿੱਦਾਂ? ਸਾਡਾ ਪਿੰਡ ਵੀ ਆ ਗਿਆ ਨੇੜੇ।
ਲਓ ਜੀ, ਅਸੀਂ ਹੁਣ ਆ ਗਏ ਆਂ ਪਿੰਡ ਤੇ ਆਹ ਦੇਖੋ ਦਮਨ ਹੋਣਾਂ ਦੇ, ਇਹਨੂੰ ਲੱਗ ਗਿਆ ਪਤਾ ਵੀ ਮੇਰੀ ਵੀਡੀਓ ਬਣਦੀ, ਇਹਨੇ ਮੂੰਹ ਖੋਲ੍ਹਤਾ ਈ। ਲੈ ਕਿਆ ਬਾਤ ਹੈ ਦਮਨ। ਤੇ ਲੈ ਵੀ ਪਿੰਡ ਦਾ ਕੱਟਤਾ ਮੋੜ, ਪਿੰਡ 'ਚ ਹੋ ਗਏ ਆਪਾਂ ਐਂਟਰ। ਤੇ ਹੁਣ ਆਪਾਂ ਰੁਕਣਾ ਜਾ ਕੇ ਸਿੱਧਾ ਦਮਨ ਦੇ ਬੂਹੇ ਅੱਗੇ, ਜਿੱਥੇ ਕਿ ਆਪਣਾ ਸਟਾਪ ਹੁੰਦਾ।
ਦਮਨ ਦਾ ਹੋਮ ਤੇ ਇੱਥੇ ਹੀ ਸਾਡਾ ਸਟਾਪ ਹੁੰਦਾ ਸਾਰਿਆਂ ਦਾ। ਤੇ ਬੰਦੇ ਸਾਰੇ ਉਤਰ ਕੇ, ਉਧਰੋਂ ਸਿਮ ਵਾਲਾ ਆਇਆ ਤੇ ਬੰਦਿਆਂ ਨੇ ਗੱਡੀਆਂ ਲਾ ਦਿੱਤੀਆਂ ਇੱਥੇ। ਲੈ।
ਬੰਬੀ ਤੋਂ, ਬੰਬੀ ਤੋਂ। ਹਾਂਜੀ। ਓਏ, ਐ ਲੱਗਦਾ ਧੌਲੀ ਧਾਰੋਂ ਆਏ ਹੁੰਦੇ। ਹਾਂਜੀ ਸਿੱਧੂ ਸਾਹਿਬ।
ਨਾ ਆਇਆ ਤੇ ਆਹ ਮੱਥੇ ਤੇ ਪਤਾ ਨਹੀਂ ਕੀ ਹੋ ਗਿਆ ਕਬੱਡੀ ਖੇਡਦਾ।
ਉਦੋਂ ਦੇ ਸਾਲਾ ਪਾਲਾ ਹੀ ਬਣਿਆ ਸੀ। ਆ ਖੁਸ਼ੀ ਬਣਿਆ ਸੀ। ਤੇ ਉਧਰ ਵੇ ਬਾਬਾ ਜੀ।
ਲਓ ਜੀ, ਅੱਜ ਦਾ ਵਲੌਗ ਸਾਡਾ ਇੱਥੇ ਹੀ ਖਤਮ।